ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਸੈਕਿੰਡ ਕਲਾਸ ਦੇ ਬੱਚੇ ਕੋਲੋਂ ਆਪਣੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚੋਂ ਕੁਝ ਕੁਐਸਚਨ ਪੁੱਛਣ ਜਾ ਰਹੀ ਹਾਂ। ਤਾਂ ਤੁਸੀਂ ਇਸ ਤਰ੍ਹਾਂ ਦੇਖਿਓ ਕਿ ਬੱਚਾ ਕਿਸ ਤਰ੍ਹਾਂ ਕੁਐਸਚਨਾਂ ਨੂੰ ਮਾਤ ਦੇ ਰਿਹਾ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਤੇ ਪੂਰੀ ਜ਼ਿਆਦਾ ਸ਼ੇਅਰ ਕਰੋਗੇ ਤੇ ਬੱਚੇ ਦਾ ਹੌਸਲਾ ਅਫਜ਼ਾਈ ਕਰੋਗੇ। ਹਾਂਜੀ, ਤਾਂ ਆਪਾਂ ਕੁਐਸਚਨ ਪੁੱਛੀਏ। ਹਾਂਜੀ, ਪਹਿਲਾਂ ਦੱਸੋ ਜੀ, ਆਪਣੇ ਸਿੱਖ ਧਰਮ ਦੇ ਪਹਿਲੇ ਸੰਸਥਾਪਕ ਕੌਣ ਸਨ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਵੈਰੀ ਗੁੱਡ, ਸ਼ਾਬਾਸ਼। ਤੇ ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਕੀ ਸੀਗਾ?
ਮਹਿਤਾ ਕਾਲੂ।
ਹਾਂਜੀ, ਵੈਰੀ ਗੁੱਡ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸੌਦਾ ਕੀਤਾ ਸੀ?
ਸੱਚਾ ਸੌਦਾ।
ਹਾਂਜੀ, ਉੱਚੀ ਬੋਲੋ। ਵੈਰੀ ਗੁੱਡ, ਸ਼ਾਬਾਸ਼। ਤੇ ਮੈਨੂੰ ਪੂਰੀ ਉਮੀਦ ਆ ਜੀ, ਤੁਸੀਂ ਬੱਚੇ ਦਾ ਪੂਰਾ ਹੌਸਲਾ ਅਫਜ਼ਾਈ ਕਰੋਗੇ ਤੇ ਬੱਚੇ ਨੂੰ ਪੂਰਾ ਇਹਦਾ ਕਮੈਂਟਾਂ ਦੇ ਰਾਹੀਂ ਇਹਨੂੰ ਸਾਥ ਦਿਓਗੇ ਕਿ ਬੱਚਾ ਕਿਸ ਤਰ੍ਹਾਂ ਸਿੱਖੀ ਨੂੰ ਆਪਣੇ ਪ੍ਰਤੀ ਇਹਨੂੰ ਆਪਾਂ ਮੋਟੀਵੇਟ ਕਰ ਰਹੇ ਹਾਂ। ਤਾਂ ਹਾਂਜੀ, ਆਪਾਂ ਅੱਗੇ ਹੋਰ ਕੁਐਸਚਨ ਸ਼ੁਰੂ ਕਰੀਏ। ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਕੀ ਨਾਮ ਸੀਗਾ ਜੀ? ਕੀ ਸੀ ਜੀ?
ਤ੍ਰਿਪਤਾ ਦੇਵੀ।
ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਕੀ ਸੀ ਜੀ?
ਬੀਬੀ ਨਾਨਕੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਰੁਪਏ ਦਾ ਸੌਦਾ ਕੀਤਾ ਸੀ? ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿੰਨੇ ਪੈਸੇ ਦਿੱਤੇ ਸੀ?
20 ਰੁਪਏ।
ਹਾਂਜੀ, ਵੈਰੀ ਗੁੱਡ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸੀ?
4।
ਹਾਂਜੀ, ਵੈਰੀ ਗੁੱਡ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਪੁੱਤਰ ਸੀ?
2।
Very good. Shri Guru Nanak Dev ji ਕਿੱਥੇ ਜੋਤੀ ਜੋਤ ਸਮਾਏ ਸੀ?
ਕਰਤਾਰਪੁਰ।
ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿਹੜੇ ਉਹਨਾਂ ਦੇ ਪਿਤਾ ਜੀ ਨੇ 20 ਰੁਪਏ ਦਿੱਤੇ ਸੀ, ਉਹ ਉਹਨਾਂ ਨੇ 20 ਰੁਪਏ ਦਾ ਕੀ ਕੀਤਾ ਸੀਗਾ?
ਭੁੱਖੇ।
ਹਾਂ, ਉੱਚੀ ਬੋਲੋ ਜੀ।
ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ।
ਵੈਰੀ ਗੁੱਡ, ਸ਼ਾਬਾਸ਼। ਤੇ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਜੀ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂਜੀ, ਤੇ ਵੈਰੀ ਗੁੱਡ, ਸ਼ਾਬਾਸ਼। ਤੇ ਹਾਂਜੀ, ਐਦੋਂ ਅੱਗੇ ਆਪਾਂ ਤੁਹਾਡੇ ਤੋਂ ਪੁੱਛਦੇ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਤਿੰਨ ਬਚਨ ਦਿੱਤੇ ਸੀ, ਕਿਹੜੇ ਕਿਹੜੇ ਸੀਗੇ ਉਹ ਦੱਸੋ ਵੀ ਕੀ ਕੀ ਕਰਨਾ ਆਪਾਂ?
ਕਿਰਤ ਕਰੋ।
ਹਾਂਜੀ।
ਵੰਡ ਛਕੋ।
ਹਾਂਜੀ।
ਨਾਮ ਜਪੋ।
ਹਾਂਜੀ, ਕਿਹੜੇ ਕਿਹੜੇ ਸੀ? ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਠੀਕ ਆ। ਕਿਰਤ ਕਰੋ ਮਤਲਬ ਕਿ ਆਪਾਂ ਕੀ ਕਰਨਾ, ਹੱਥੀਂ ਕਿਰਤ ਕਰਨੀ ਹੈ, ਕੋਈ ਵੀ ਕੰਮ ਸ਼ੁਰੂ ਕਰਨਾ। ਤੇ ਵੰਡ ਕੇ ਛਕਣਾ ਵੀ ਜੇ ਆਪਣੇ ਕੋਲ ਇੰਨੀ ਕੁ ਚੀਜ਼ ਆ, ਉਹਨੂੰ ਵੀ ਆਪਾਂ ਵੰਡ ਕੇ ਛਕਣਾ, ਠੀਕ ਹੈ। ਤੇ ਉਦੋਂ ਬਾਅਦ ਨਾਮ ਜਪੋ, ਆਪਾਂ ਵਾਹਿਗੁਰੂ ਦਾ ਕੀ ਲੈਣਾ? ਸਿਮਰਨ ਕਰਨਾ, ਗੁਰੂ ਘਰ ਜਾਣਾ, ਆਪਣੇ ਘਰੇ ਬੈਠ ਕੇ ਆਪਾਂ ਨਾਮ ਕਰਨਾ। ਇਹਨਾਂ ਤਿੰਨਾਂ ਦਾ ਮਤਲਬ ਪਤਾ ਲੱਗ ਗਿਆ? ਹਾਂਜੀ, ਸ਼ਾਬਾਸ਼, ਬਹੁਤ ਵਧੀਆ, ਤੁਸੀਂ ਇਹ ਕੁਐਸਚਨ ਕੀਤੇ ਆ। ਤੁਹਾਨੂੰ ਕੌਣ ਸਿਖਾਉਂਦੇ ਆ ਜੀ ਇਹ ਕੁਐਸਚਨ ਤੁਹਾਡੇ?
ਮੰਮੀ।
ਹਾਂਜੀ, ਤੇ ਤੁਹਾਨੂੰ ਗੁਰੂ ਉੱਥੇ ਜਿੱਥੇ ਤੁਹਾਨੂੰ ਅਕੈਡਮੀ ਵਿੱਚ ਪਾਇਆ ਹੋਇਆ ਹੈ, ਉੱਥੇ ਵੀ ਤੁਹਾਨੂੰ ਇਹ ਕੁਐਸਚਨ ਸਿਖਾਉਂਦੇ ਆ ਨਾ ਜੀ? ਰੋਜ਼ ਸਿਖਾਉਂਦੇ ਆ ਨਾ? ਹੋਰ ਕੀ ਕੀ ਸਿਖਾਉਂਦੇ ਆ, ਦੱਸੋ ਜੀ ਤੁਹਾਨੂੰ ਅਕੈਡਮੀ ਵਿੱਚ?
ਪਾਠ।
ਹਾਂਜੀ, ਹੋਰ? ਹਾਂਜੀ।
ਸੱਚ ਬੋਲਣਾ।
ਹਾਂਜੀ, ਤੇ ਵੱਡਿਆਂ ਦਾ ਕੀ ਕਰਨਾ?
ਸਤਿਕਾਰ
ਕਰਨਾ। ਹਾਂਜੀ, ਇੰਨਾ ਕਹਿੰਦੇ ਹੋਏ ਆਪਾਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਈ ਹੈ ਹੋਵੇਗੀ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਦਿਖਾਓਗੇ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਆਪਣਾ ਕਲਚਰ ਆ, ਤੁਹਾਨੂੰ ਪਤਾ ਹੀ ਹੈ ਬੱਚੇ ਕਿੱਧਰ ਨੂੰ ਜਾ ਰਹੇ ਹੈ, ਤੇ ਉਹਨਾਂ ਨੂੰ ਗੁਰਸਿੱਖੀ ਨਾਲ ਆਪਾਂ ਬਾਹਲੇ ਨਹੀਂ ਕਹਿ ਸਕਦੇ। ਰੋਜ਼ ਉਹਨਾਂ ਨੂੰ 2, 3 ਜਾਂ 5 ਕੁਐਸਚਨ ਤਾਂ ਤੁਸੀਂ ਸਿੱਖੀ ਪ੍ਰਤੀ ਜ਼ਰੂਰ ਦੱਸੋ, ਤਾਂ ਕਿ ਬੱਚੇ ਜੇ ਆਪਾਂ ਨੂੰ ਕੋਈ ਆਪਣੇ ਗੁਰੂ ਘਰਾਂ ਵਿੱਚ ਦੇਖੋ ਹਰ ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਰਹਿੰਦਾ ਹੀ ਹੈ, ਤਾਂ ਉੱਥੇ ਜੇ ਕੋਈ ਆਪਾਂ ਨੂੰ ਕੁਐਸਚਨ ਪੁੱਟ ਕਰੇ ਬੱਚਿਆਂ ਨੂੰ ਤਾਂ ਉਹ ਬੱਚੇ ਮਾਰ ਨਾ ਖਾਣ। ਤੇ ਸਗੋਂ ਦੀ ਜੇ ਆਪਣਾ ਕੋਈ ਗ੍ਰੰਥੀ ਜਾਂ ਕੋਈ ਬਾਹਰੋਂ ਆ ਕੇ ਆਪਣੇ ਅੰਮ੍ਰਿਤਸਰ ਤੋਂ ਜੱਥਾ ਆਉਂਦਾ ਜਾਂ ਹੋਰ ਗੁਰਦੁਆਰਿਆਂ ਵਿੱਚੋਂ ਬੱਚਿਆਂ ਦੀਆਂ ਸੇਵਾਵਾਂ, ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤਾਂ ਆਪਣੇ ਸਾਰੇ ਗੁਰੂ ਘਰਾਂ ਵਿੱਚ ਆਪਣੇ ਹਰਿਮੰਦਰ ਸਾਹਿਬ ਵਿੱਚੋਂ ਅਨਾਉਂਸ ਹੋਇਆ ਗਾ ਵੀ ਬੱਚਿਆਂ ਨੂੰ ਆਪੋ ਆਪਣੇ ਪਾਠ ਸਿਖਾਉਣੇ ਆ ਅਤੇ ਗੁਰਸਿੱਖੀ ਨਾਲ ਜੋੜਨਾ ਅਤੇ ਉਹਨਾਂ ਨੂੰ ਗੁਰਵਿੱਦਿਆ ਦੇਣੀ ਆ। ਤਾਂ ਮੈਨੂੰ ਇਹ ਸਾਰੇ ਪਿੰਡਾਂ ਵਿੱਚ ਸਾਡੇ ਤਾਂ ਸ਼ਾਇਦ ਅਨਾਉਂਸ ਹੋ ਗਿਆ ਵੀ 8 ਤਰੀਕ ਤੋਂ ਐਤਵਾਰ ਤੋਂ ਬੱਚਿਆਂ ਨੂੰ 5:30 ਤੋਂ 7:30 ਵਜੇ ਤੱਕ ਗੁਰਸਿੱਖੀ ਨਾਲ ਜੋੜਿਆ ਜਾਏਗਾ, ਕਿਉਂਕਿ ਜਿਹੜੇ ਬੱਚਿਆਂ ਨੂੰ ਪਾਠ ਨਹੀਂ ਆਉਂਦਾ ਅਤੇ ਘੱਟ ਆਉਂਦਾ ਉਹਨਾਂ ਨੂੰ ਸੰਥਿਆ ਦਿੱਤੀ ਜਾਏਗੀ ਅਤੇ ਗੁਰੂ ਪ੍ਰਤੀ ਕੁਐਸਚਨ ਆ ਜਿਹੜੇ ਗੁਰੂ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਤਾਂ ਮੈਨੂੰ ਪੂਰੀ ਉਮੀਦ ਆ ਵੀ ਤੁਹਾਡੇ ਵੀ ਘਰਾਂ ਦੇ ਜਿਹੜੇ ਆਮ ਆਪਣੇ ਪਿੰਡ ਆ, ਸਾਰੇ ਗੁਰੂ ਘਰ ਆ, ਉਹਨਾਂ ਦੇ ਵਿੱਚ ਵੀ ਇਹ ਸਾਰਾ ਕੁਛ ਬੋਲਿਆ ਹੀ ਹੋਵੇਗਾ, ਕਿਉਂਕਿ ਜਦੋਂ ਆਪਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਮੈਸੇਜ ਦਿੱਤਾ ਗਿਆ ਤਾਂ ਮੈਨੂੰ ਪਤਾ ਵੀ ਸਾਰੇ ਉਹ ਹੁਕਮਾਂ ਦੀ ਪਾਲਣਾ ਕਰਨਗੇ। ਪਰ ਸਾਡੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਤਾਂ ਹਰੇਕ ਅਨੁਸ਼ਾਸਨ ਦੀ ਪਾਲਣਾ ਹੁੰਦੀ ਹੈ ਅਤੇ ਹਰੇਕ ਵਾਰੀ ਜਦੋਂ ਵੀ ਕੋਈ ਅਨਾਉਂਸ ਹੁੰਦਾ ਹੈ ਤਾਂ ਉਹ ਬਚਨਾਂ 'ਤੇ ਪੂਰ ਉਤਰਦੇ ਆ। ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ 8 ਤਰੀਕ ਤੋਂ ਮੇਰੇ ਦੋਵੇਂ ਬੱਚੇ ਗੁਰੂ ਘਰ ਜਾਇਆ ਕਰਨਗੇ ਅਤੇ ਸਾਡਾ ਪਿੰਡ ਵੀ ਗੁਰਸਿੱਖੀ ਨਾਲ ਬਹੁਤ ਜੁੜਿਆ ਹੋਇਆ, ਕਿਉਂਕਿ ਹੁਣ ਜਦੋਂ ਆਪਣੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ 'ਤੇ ਸ਼ਾਇਦ ਮੈਂ ਵੀਡੀਓ ਪਾਈ ਹੋਈ ਹੈ ਕਿ ਇੰਨਾ ਜ਼ਿਆਦਾ ਇਕੱਠ ਸੀ ਅਤੇ ਲੋਕਾਂ ਨੂੰ ਸੁਖਮਨੀ ਸਾਹਿਬ ਦੇ ਪਾਠ ਨਾਲ ਇੰਨਾ ਪਿਆਰ ਸੀ, ਕਿਉਂਕਿ ਦਰਬਾਰ ਸਾਹਿਬ ਭਰਨ ਤੋਂ ਬਾਅਦ ਵੀ ਬਾਹਰ ਡਿਊਟੀ ਵਾਲੇ ਪਾਸੇ ਵੀ ਲੋਕ ਧੁੱਪ ਵਿੱਚ ਵੀ ਬੈਠੇ ਹੋਏ ਇੰਨਾ ਜ਼ਿਆਦਾ ਸਨਮਾਨ ਦੇ ਰਹੇ ਸੀ ਸੁਖਮਨੀ ਸਾਹਿਬ ਦੇ ਪਾਠ ਨੂੰ। ਅਤੇ ਬੀਬੀਆਂ ਨੂੰ ਇੰਨਾ ਉਤਸ਼ਾਹ ਸੀਗਾ ਵੀ 2:30 ਵਜੇ ਤੋਂ ਸ਼ੁਰੂ ਹੋ ਕੇ ਪਾਠ 3 ਵਜੇ ਸ਼ੁਰੂ ਹੁੰਦਾ ਸੀ, ਪਰ ਬੀਬੀਆਂ ਘਰੋਂ 2:30 ਵਜੇ ਹੀ ਤੁਰ ਪੈਂਦੀਆਂ ਸੀ ਪਹਿਲਾਂ ਹੀ ਜਾ ਕੇ।
ਤੇ ਮੈਨੂੰ ਵੀ ਪੂਰੀ ਉਮੀਦ ਹੈ ਕਿ ਹੁਣ ਤੁਸੀਂ ਜਿਹੜੇ 8 ਤਰੀਕ ਨੂੰ ਇਹ ਆਪਣੇ ਸਮਾਰੋਹ ਚੱਲ ਰਿਹਾ ਹੈ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਇਹਦੇ ਨਾਲ ਜ਼ਰੂਰ ਜੋੜੋਗੇ, ਕਿਉਂਕਿ ਨਾਲੇ ਤਾਂ ਬੱਚਿਆਂ ਦਾ ਮੋਬਾਈਲਾਂ ਤੇ ਐਲਈਡੀਆਂ ਤੋਂ ਖਹਿੜਾ ਛੁੱਟ ਜਾਏਗਾ ਤੇ ਨਾਲੇ ਬੱਚੇ ਆਪਣੇ ਗੁਰੂ ਨਾਲ ਜੁੜਨਗੇ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪੂਰੀ ਸੋਹਣੀ ਲੱਗੇਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਇੰਨਾ ਕਹਿੰਦੇ ਹੋਏ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।